ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ HARCHOWAL ਵਿਖੇ ਜੋ ਅਨਾਥ ਆਸ਼ਰਮ ਦੀ ਸੇਵਾ ਚੱਲ ਰਹੀ ਹੈ, ਅੱਜ PRABH ASHRAM ਵਿਖੇ ਕੁਝ ਵੀਰ ਇਸ ਭੈਣ ਕਮਲਾ ਨੂੰ ਛੱਡਣ ਵਾਸਤੇ ਆਏ ਨੇ। ਆਪਣਾ ਨਾਮ ਕਮਲਾ ਦੱਸ ਰਹੀ ਹੈ। ਦਿਮਾਗੀ ਤੌਰ 'ਤੇ ਥੋੜ੍ਹੀ ਪਰੇਸ਼ਾਨ ਹੈ, ਕਿਉਂਕਿ ਇਸ ਦੇ ਘਰ ਵਾਲੇ ਨੇ ਇਹਨੂੰ ਮਾਰ ਕੁੱਟ ਕੇ ਘਰੋਂ ਕੱਢ ਦਿੱਤਾ ਔਰ ਆਪਣੇ ਪਿਤਾ ਕੋਲ ਗਈ, ਪਿਤਾ ਨੇ ਵੀ ਨਹੀਂ ਰੱਖਿਆ। ਗਲੀਆਂ ਸੜਕਾਂ 'ਤੇ ਘੁੰਮ ਰਹੀ ਸੀ, ਜਿੱਥੇ ਕਿ ਅਵਾਰਾ ਨਸ਼ੇੜੀ ਬੰਦੇ ਇਸ ਨੂੰ ਪਰੇਸ਼ਾਨ ਕਰ ਰਹੇ ਸੀਗੇ। ਸੋ ਕਿਸੇ ਦੀ ਇਤਲਾਹ ਦੇ ਉੱਤੇ ਇਸ ਸੰਸਥਾ ਦੇ ਵੀਰ ਇਸ ਭੈਣ ਦੇ ਕੋਲ ਪਹੁੰਚੇ ਅਤੇ ਇਹਦੀ ਮਦਦ ਕੀਤੀ ਅਤੇ ਇਸ ਨੂੰ ਸਾਡੇ PRABH ASHRAM ਵਿਖੇ ਛੱਡਣ ਵਾਸਤੇ ਆਏ। ਅਤੇ ਇਸ ਨੂੰ ਇਲਾਜ ਦੀ ਬੜੀ ਜ਼ਰੂਰਤ ਹੈ ਅਤੇ ਦੇਖਭਾਲ ਦੀ ਵੀ ਜ਼ਰੂਰਤ ਹੈ। ਸੋ ਅਸੀਂ ਆਪਣਾ ਫਰਜ਼ ਜਿਹੜਾ ਉਹ ਜ਼ਰੂਰ ਨਿਭਾਵਾਂਗੇ। ਇਸ ਭੈਣ ਦਾ ਜੋ ਬਣਦਾ ਇਲਾਜ ਵੀ ਕਰਾਵਾਂਗੇ ਅਤੇ ਇਸ ਦੀ ਦੇਖਭਾਲ ਵੀ ਕੀਤੀ ਜਾਏਗੀ। ਇਹ ਸੇਵਾ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਨਿਰੰਤਰ ਚੱਲ ਰਹੀ ਹੈ ਅਤੇ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਅਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਇਹ ਸੇਵਾ ਇਸੇ ਤਰ੍ਹਾਂ ਹੀ ਨਿਰੰਤਰ ਚੱਲਦੀ ਰਹੇਗੀ। ਸੋ ਬਹੁਤ ਬਹੁਤ ਆਪ ਸਾਰਿਆਂ ਦਾ ਵੀ ਧੰਨਵਾਦ ਹੈ, ਵੀਰਾਂ ਭੈਣਾਂ ਦਾ, ਸਮੂਹ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਜਿਹੜੀ ਸੰਸਥਾ ਚੱਲ ਰਹੀ ਹੈ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਤਾਂ ਕਿ ਇਸ ਭੈਣ ਨੂੰ ਕੋਈ ਇਸ ਦੀ ਕੋਈ ਹੋਰ ਜਾਣ ਪਛਾਣ ਵਾਲਾ ਕੋਈ ਇਸ ਦੇ ਪਰਿਵਾਰ ਦਾ ਕੋਈ ਮੈਂਬਰ ਸਾਨੂੰ ਮਿਲ ਸਕੇ, ਤਾਂ ਕਿ ਪੂਰੀ ਤਰ੍ਹਾਂ ਇਸ ਦੀ ਜਿਹੜੀ ਤਫਤੀਸ਼ ਕੀਤੀ ਜਾ ਸਕੇ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਔਰ ਆਪਣੇ ਆਲੇ ਦੁਆਲੇ ਅਸੀਂ ਜ਼ਰੂਰ ਨਜ਼ਰ ਰੱਖੀਏ। ਇਸ ਤਰ੍ਹਾਂ ਦੇ ਬਹੁਤ ਸਾਰੀਆਂ ਬੀਬੀਆਂ ਭੈਣਾਂ ਜਿਹੜੀਆਂ ਕਿ ਬਹੁਤ ਹੀ ਮੰਦੀ ਹਾਲਤ ਦੇ ਵਿੱਚ ਸੜਕਾਂ 'ਤੇ ਘੁੰਮ ਰਹੀਆਂ ਨੇ। ਸੋ ਆਪਣਾ ਫਰਜ਼ ਸਮਝਦੇ ਹੋਏ ਇਹਨਾਂ ਨੂੰ ਸਹੀ ਟਿਕਾਣੇ 'ਤੇ ਪਹੁੰਚਾਇਆ ਜਾਵੇ, ਇਹਨਾਂ ਦੀ ਹਿਫਾਜ਼ਤ ਕੀਤੀ ਜਾਵੇ। ਇਹ ਸਾਡਾ ਸਭ ਤੋਂ ਪਹਿਲਾ ਅਤੇ ਮੁੱਢਲਾ ਧਰਮ ਹੈ। ਇਨਸਾਨੀਅਤ ਦੇ ਨਾਤੇ ਅਸੀਂ ਆਪਣੇ ਇਸ ਫਰਜ਼ ਨੂੰ ਜ਼ਰੂਰ ਪੂਰਾ ਕਰੀਏ। ਸੋ ਅਸੀਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੇ ਇਸ ਭੈਣ ਨੂੰ ਸਹੀ ਜਗ੍ਹਾ, ਮਹਿਫੂਜ਼ ਜਗ੍ਹਾ ਪਹੁੰਚਾਇਆ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਅਤੇ ਇੱਕ ਹੋਰ ਬੇਨਤੀ ਕੀਤੀ ਜਾਂਦੀ ਹੈ ਆਪ ਸਾਰਿਆਂ ਨੂੰ ਕਿ 20 ਤਰੀਕ ਦਿਨ ਸ਼ੁੱਕਰਵਾਰ ਨੂੰ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਜਨਰਲ ਬਿਮਾਰੀਆਂ ਦਾ ਚੈੱਕਅਪ ਕੀਤਾ ਜਾਏਗਾ ਅਤੇ ਜਿਹੜੇ ਵੀਰ ਨਸ਼ਿਆਂ ਦੇ ਵਿੱਚ ਰੁੱਝੇ ਹੋਏ ਨੇ, ਉਹਨਾਂ ਵੀਰਾਂ ਦਾ ਵੀ ਜਿਹੜਾ ਚੈੱਕਅਪ ਕੀਤਾ ਜਾਏਗਾ ਅਤੇ ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।